ਹਰ ਮਹੀਨੇ ਦੀ ਪਹਿਲੀ ਤਾਰੀਖ ਕੁਝ ਮਹੱਤਵਪੂਰਨ ਬਦਲਾਅ ਲੈ ਕੇ ਆਉਂਦੀ ਹੈ ਤੇ 1 ਜੁਲਾਈ 2025 ਤੋਂ ਅਜਿਹੇ ਕਈ ਨਿਯਮ ਲਾਗੂ ਹੋਣ ਜਾ ਰਹੇ ਨੇ ਜੋ ਤੁਹਾਡੀ ਜੇਬ ਅਤੇ ਡਿਜੀਟਲ ਵਿਵਹਾਰ ਨੂੰ ਪ੍ਰਭਾਵਿਤ ਕਰ ਸਕਦੇ ਨੇ। ਇਹਨਾਂ ਬਦਲਾਵਾਂ ਵਿੱਚ railway ticket booking, credit card charge, online wallet ਲੈਣ ਦੇਣ ਅਤੇ ਪੈਨ ਆਧਾਰ ਲਿੰਕਿੰਗ ਵਰਗੇ ਮਹੱਤਵਪੂਰਨ ਪਹਿਲੂ ਸ਼ਾਮਿਲ ਹਨ। ਹੁਣ IRCTC website ਜਾਂ ਐਪ ਤੋਂ ਤਤਕਾਲ ਟਿਕਟ ਬੁਕਿੰਗ ਦੌਰਾਨ OTP verification ਲਾਜ਼ਮੀ ਹੋਵੇਗਾ। ਮੋਬਾਈਲ ਤੇ ਪ੍ਰਾਪਤ OTP ਦਰਜ ਹੋਣ ਤੇ ਹੀ ਟਿਕਟ ਕਨਫਰਮ ਮੰਨਿਆ ਜਾਵੇਗਾ। ਇਹ ਬਦਲਾਅ ਟਿਕਟ ਬੁਕਿੰਗ ਵਿੱਚ ਪਾਰਦਰਸ਼ਤਾ ਤੇ ਸੁਰੱਖਿਆ ਵਧਾਏਗਾ। ਤੇ ਇਸ ਦੇ ਨਾਲ ਹੀ ਗੇਮਿੰਗ ਐਪਸ ਜਿਵੇਂ ਕਿ MPL, ਰਮੀ ਕਲਚਰ ਤੇ 10,000 ਰੁਪਏ ਤੋਂ ਵੱਧ ਖਰਚ ਕਰਨ ਤੇ 1% ਵਾਧੂ ਚਾਰਜ ਤੇ Paytm ਵਰਗੇ ਵਾਲੇਟ ਤੇ 10,000 ਰੁਪਏ ਤੋਂ ਵੱਧ ਲੋਡ ਕਰਨ ਤੇ 1% ਚਾਰਜ ਤੇ 50,000 ਤੋਂ ਵੱਧ ਉਪਯੋਗਤਾ ਬਿੱਲ ਭੁਗਤਾਨ, ਜਿਵੇਂ ਕਿ ਬਿਜਲੀ, ਪਾਣੀ ਤੇ ਗੈਸ ਤੇ ਵੀ 1% ਚਾਰਜ, 15,000 ਤੋਂ ਵੱਧ ਈਂਧਨ ਖਰਚ ਤੇ ਵੀ ਵਾਧੂ ਚਾਰਜ ਤੇ ਕਿਸੇ ਵੀ ਹੋਰ ਬੈਂਕ ਦੇ ATM ਤੋਂ ਤਿੰਨ ਤੋਂ ਵੱਧ ਨਿਕਾਸੀ ਲਈ ਵਿੱਤੀ ਲੈਣ ਦੇਣ 23 ਰੁਪਏ ਤੇ ਗੈਰ ਵਿੱਤੀ ਲੈਣ ਦੇਣ 8.50 ਰੁਪਏ। ਕ੍ਰੈਡਿਟ ਕਾਰਡ ਬਿੱਲ ਭੁਗਤਾਨ ਲਈ BBPS ਲਾਜ਼ਮੀ। ਹੁਣ ਸਾਰੇ ਕ੍ਰੈਡਿਟ ਕਾਰਡ ਬਿੱਲਾਂ ਦਾ ਭੁਗਤਾਨ ਸਿਰਫ ਭਾਰਤ ਬਿੱਲ ਭੁਗਤਾਨ ਪ੍ਰਣਾਲੀ ਰਾਹੀਂ ਹੀ ਕੀਤਾ ਜਾ ਸਕਦਾ ਹੈ। ਇਹ ਫੋਨਪੇ, ਕ੍ਰੈਡਿਟ, ਬਿਲ ਡੈਸਕ ਵਰਗੇ ਪਲੇਟਫਾਰਮਾਂ ਨੂੰ ਪ੍ਰਭਾਵਿਤ ਕਰ ਸਕਦਾ ਹੈ, ਕਿਉਂਕਿ ਹੁਣ ਤੱਕ ਸਿਰਫ ਅੱਠ ਬੈਂਕ ਹਨ ਜੋ ਕਿ BBPS ਤੇ ਹੀ ਲਾਈਵ ਹਨ।